ਹੈਲੋ ਜੀ, ਸਤਿ ਸ੍ਰੀ ਅਕਾਲ। Pind Punjab de channel ਤੁਹਾਡਾ ਸਵਾਗਤ ਆ। ਜੀ ਆਇਆਂ ਨੂੰ। ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ, ਵਧੀਆ ਹੋਵੋਗੇ। ਤੇ ਅੱਜ ਦੀ ਵੀਡੀਓ ਜਿਹੜੀ ਆਪਣੀ ਕਿਚਨ ਦੇ ਲਈ ਆ ਦੇ ਉੱਪਰ, ਇਹ ਅੱਜ ਦੀ ਵੀਡੀਓ ਜਿਹੜੀ ਆਪਣੀ ਕਿਚਨ ਦੇ ਲਈ ਆ। ਕਿਚਨ ਦੇ ਵਿੱਚ ਦੇਖੋ ਬਰਸਾਤ ਦਾ ਮੌਸਮ ਜਿਹੜਾ ਬਹੁਤ ਜ਼ਿਆਦਾ ਚੱਲ ਰਿਹਾ, ਤੇ ਇਹ ਆਪਾਂ ਸਿੰਕ ਦੇ ਲਈ ਜਿਹੜੀ ਵੀਡੀਓ ਅੱਜ ਬਣਾਉਂਦੇ ਆ, ਤੇ ਆਪਾਂ ਉਹਨੂੰ ਸਾਫ਼ ਸੁਥਰਾ ਰੱਖਣ ਦੇ ਵਾਸਤੇ ਵੀਡੀਓ ਜਿਹੜੀ ਬਣਾਈ ਆ। ਤੇ ਆਪਾਂ ਗੈਸ ਕਰ ਲਿਆ ਔਨ ਤੇ ਆਪਣਾ ਫਰੇਮ ਜਿਹੜਾ ਰੱਖ ਲਿਆ, ਤੇ ਆਪਾਂ ਇਹਦੇ ਵਿੱਚ ਗਲਾਸ, ਡੇਢ ਗਲਾਸ ਜਿਹੜਾ ਪਾਵਾਂਗੇ ਪਾਣੀ ਦਾ, ਤੇ ਇਹਨੂੰ ਆਪਾਂ ਉਬਾਲਦੇ ਹਾਂ ਚੰਗੀ ਤਰ੍ਹਾਂ। ਲਓ ਜੀ, ਆਪਾਂ ਡੇਢ ਕੁ ਗਲਾਸ ਜਿਹੜਾ ਪਾਣੀ ਦਾ ਪਾ ਲਿਆ ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਉਬਾਲਾਂਗੇ। ਤੇ ਵੀਡੀਓ ਸਾਰੀ ਦੇਖਿਆ ਕਰੋ। ਵੀਡੀਓ ਵਧੀਆ ਲੱਗਦੀ ਹੈ ਲਾਈਕ, ਸ਼ੇਅਰ, ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ। ਤੇ ਜੋ ਭੈਣ ਭਾਈ ਆਪਾਂ ਨੂੰ ਪਿਆਰੇ ਪਿਆਰੇ ਕਮੈਂਟ ਕਰਦੇ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, thank you. ਤੇ ਆਪਾਂ ਪਾਣੀ ਕਰਦੇ ਹਾਂ ਗਰਮ। ਲਓ ਜੀ, ਤੇ ਪਾਣੀ ਆਪਣਾ ਗਰਮ ਹੋ ਗਿਆ, ਤੇ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਚਮਚਾ ਪੱਤੀ ਦਾ। ਚਾਹ ਪੱਤੀ ਹੁੰਦੀ ਹੈ ਜੋ ਆਪਣੀ, ਆਪਾਂ ਚਾਹ ਬਣਾਉਂਦੇ ਹਾਂ ਰਸੋਈ ਦੇ ਵਿੱਚ, ਇੱਕ ਚਮਚਾ ਆਪਾਂ ਨੇ ਇਹਦਾ ਲੈਤਾ। ਤੇ ਦੇਖੋ ਹੁਣ ਬਰਸਾਤ ਦੇ ਮੌਸਮ ਨੇ, ਤੇ ਆਪਾਂ ਨੂੰ ਸਿੰਕ ਦਾ ਵੀ ਜਿਹੜਾ ਧਿਆਨ ਰੱਖਣਾ ਚਾਹੀਦਾ ਕੀੜੇ ਮਕੌੜਿਆਂ ਤੋਂ। ਕੋਕਰੋਜ ਜਾਂ ਕੀੜੇ ਮਕੌੜੇ ਬਹੁਤ ਜ਼ਿਆਦਾ ਨਿਕਲਦੇ ਨੇ ਬਰਸਾਤ ਦੇ ਮੌਸਮ 'ਚ। ਤੇ ਇਹ ਆਪਾਂ ਇਹਦੇ ਵਾਸਤੇ ਜਿਹੜੀ ਵੀਡੀਓ ਬਣਾਈ ਆ। ਤੇ ਦੋ ਆਪਾਂ ਇਹ ਪਾਵਾਂਗੇ ਇਹਦੇ ਵਿੱਚ ਗੋਲੀਆਂ, ਜੋ ਆਪਣੀ ਐਕਸਪਾਇਰ ਹੋਈ ਹੋਈ ਹੈ, ਇਹਨਾਂ ਦੀ ਡੇਟ ਲੰਘੀ ਹੋਈ ਆ, ਤੇ ਆਪਾਂ ਦੋ ਗੋਲੀਆਂ ਇਹ ਲਵਾਂਗੇ। ਇਹਨਾਂ ਦਾ ਆਪਾਂ ਪਾਊਡਰ ਜਿਹੜਾ ਬਣਾਵਾਂਗੇ। ਲਓ ਜੀ, ਤੇ ਆਪਾਂ ਇਹ ਦੋ ਗੋਲੀਆਂ ਰੱਖ ਲਈਆਂ ਜੋ ਇਹਨਾਂ ਦੀ ਡੇਟ ਐਕਸਪਾਇਰ ਹੋਈ ਹੋਈ ਹੈ ਤੇ ਇਹ ਡੇਟ ਲੰਘੀ ਹੋਈ ਹੈ ਇਹਨਾਂ ਦੀ। ਤੇ ਆਪਾਂ ਇਹਨਾਂ ਦਾ ਬਣਾਉਂਦੇ ਆ ਪਾਊਡਰ। ਆਪਾਂ ਪੇਜ ਤੇ ਰੱਖ ਕੇ ਇਸ ਤਰ੍ਹਾਂ ਇਹਨਾਂ ਦਾ ਪਾਊਡਰ ਜਿਹੜਾ ਬਣਾ ਲਾਂਗੇ ਬਰੀਕ ਬਰੀਕ। ਚੰਗੀ ਤਰ੍ਹਾਂ ਆਪਾਂ ਇਹਨਾਂ ਦਾ ਪਾਊਡਰ ਜਿਹੜਾ ਬਣਾਵਾਂਗੇ ਤਾਂ ਜੋ ਵਿੱਚ ਮਿਕਸ ਹੋ ਜਾਣ। ਲਓ ਜੀ, ਆਪਾਂ ਇਹ ਦੋ ਗੋਲੀਆਂ ਦਾ ਪਾਊਡਰ ਜਿਹੜਾ ਬਣਾ ਲਿਆ, ਇਹਨਾਂ ਨੂੰ ਇਹਦੇ ਵਿੱਚ ਪਾ ਦਾਂਗੇ। ਇਹਨੂੰ ਆਪਾਂ ਚੰਗੀ ਤਰ੍ਹਾਂ ਉਬਾਲਾ ਦੇਵਾਂਗੇ ਚਾਹ ਨੂੰ, ਚੰਗੀ ਤਰ੍ਹਾਂ ਉਬਾਲਾ ਦੇ ਲਈਏ ਆਪਾਂ ਇਹਨੂੰ, ਚੰਗੀ ਤਰ੍ਹਾਂ ਉਬਾਲ ਲਈਏ। ਲਓ ਜੀ, ਤੇ ਚਾਹ ਜਿਹੜਾ ਆਪਣਾ ਚੰਗੀ ਤਰ੍ਹਾਂ ਉਬਾਲਾ ਇਹਨੂੰ ਆ ਗਿਆ ਦੇਖੋ। ਤੇ ਹੁਣ ਆਪਾਂ ਇਹਨੂੰ ਲਾਹਾਂਗੇ ਨੀਚੇ। ਬਹੁਤ ਵਧੀਆ ਚਾਹ ਜਿਹੜੀ ਆਪਣੀ ਉਬਲ ਗਈ, ਇਹ ਚੰਗੀ ਤਰ੍ਹਾਂ ਉਬਾਲਾ ਇਹਨੂੰ ਆ ਗਿਆ। ਤੇ ਆਪਾਂ ਗੈਸ ਕਰਦੇ ਹਾਂ ਹੁਣ ਬੰਦ ਤੇ ਇਹਨੂੰ ਲਾਹਾਂਗੇ ਨੀਚੇ। ਲਓ ਜੀ, ਤਾਂ ਆਪਾਂ ਇਹਨੂੰ ਛੰਨੀ ਦੇ ਨਾਲ ਇਹਦੇ ਵਿੱਚ ਛਾਣਾਂਗੇ। ਲੈਣਾ ਆਪਾਂ ਨੇ ਗਰਮ ਗਰਮ ਹੀ ਹੁੰਦਾ।
ਕਿਉਂਕਿ ਹੁਣ ਬਰਸਾਤ ਦੇ ਮੌਸਮ ਚੱਲ ਰਹੇ ਨੇ ਤੇ ਆਪਣੇ ਕੋਕਰੋਜ, ਕੀੜੇ ਮਕੌੜੇ ਜਿਹੜੇ ਸਿੰਕ 'ਚੋਂ ਬਹੁਤ ਜ਼ਿਆਦਾ ਨਿਕਲਦੇ ਨੇ, ਤੇ ਆਪਾਂ ਨੂੰ ਇਹਨਾਂ ਗੱਲਾਂ ਦਾ ਵੀ ਧਿਆਨ ਰੱਖਣਾ ਚਾਹੀਦਾ। ਤੇ ਇਹਦੇ ਵਿੱਚ ਆਪਾਂ ਲਵਾਂਗੇ ਇੱਕ ਚਮਚਾ ਇਹ ਮਿੱਠੇ ਸੋਡੇ ਦਾ, ਇਹ ਆਪਣੇ ਘਰਾਂ ਵਿੱਚ ਆਮ ਹੀ ਹੁੰਦਾ, ਤੇ ਇੱਕ ਚਮਚਾ ਆਪਾਂ ਇਹਦਾ ਲੈਂਦੇ ਹਾਂ। ਲਓ ਜੀ, ਤੇ ਇੱਕ ਚਮਚਾ ਆਪਾਂ ਮਿੱਠੇ ਸੋਡੇ ਦਾ ਲੈ ਲਿਆ। ਇਹਨੂੰ ਚੰਗੀ ਤਰ੍ਹਾਂ ਕਰਾਂਗੇ ਮਿਕਸ। ਇਹ ਆਪਾਂ ਨੇ ਗਰਮ ਗਰਮ ਹੀ ਪਾਉਣਾ, ਠੰਡਾ ਨਹੀਂ ਕਰਨਾ ਹੈਗਾ। ਇਹਨੂੰ ਚੰਗੀ ਤਰ੍ਹਾਂ ਕਰਾਂਗੇ ਮਿਕਸ। ਲਓ ਜੀ, ਤੇ ਆਪਾਂ ਪਾਉਨੇ ਆ ਤੇ ਦਿਖਾਉਨੇ ਆ। ਲਓ ਜੀ, ਤੇ ਆਪਾਂ ਪਾਉਨੇ ਆ। ਜੇ ਪਾਉਣਾ ਆਪਾਂ ਨੇ ਸ਼ਾਮ ਦੇ ਟਾਈਮ ਪੈ ਜੇ ਬਹੁਤ ਵਧੀਆ, ਉਦੋਂ ਬਾਅਦ ਪਾਣੀ ਜਿਹੜਾ ਆਪਾਂ ਘੰਟੇ 2 ਘੰਟੇ ਪਾਣੀ ਬਿਲਕੁਲ ਨਾ ਛੱਡੋ ਇਹਦੇ 'ਚ। ਜੇ ਆਪਾਂ ਦਿਨੇ ਪਾਉਨੇ ਆ, ਜੇ ਆਪਾਂ ਸ਼ਾਮ ਨੂੰ ਪਾਵਾਂਗੇ ਤਾਂ ਬਹੁਤ ਵਧੀਆ ਚੀਜ਼ ਆ। ਕੋਕਰੋਚ ਵਗੈਰਾ ਜੋ ਵੀ ਆਪਣੇ ਜੀਵ ਜੰਤੂ ਆਉਂਦੇ ਨੇ, ਉਹ ਬਿਲਕੁਲ ਨਹੀਂ ਨਿਕਲਦੇ ਤੇ ਉਹ ਸਾਰੇ ਜਿਹੜੇ ਮਰ ਜਾਂਦੇ ਨੇ ਇਹਦੇ ਨਾਲ। ਤੇ ਆਪਾਂ ਇਹ ਗਰਮ ਗਰਮ ਹੀ ਪਾਵਾਂਗੇ, ਇਸ ਤਰ੍ਹਾਂ ਪਾਵਾਂਗੇ। ਜੇ ਦਿਨੇ ਪਾਉਣੇ ਤਾਂ 2 ਘੰਟੇ ਦੇ ਵਿੱਚ ਪਾਣੀ ਨਾ ਚਲਾਓ, ਜੇ ਸ਼ਾਮ ਨੂੰ ਪਾਉਣੇ ਤਾਂ ਆਪਾਂ ਸਵੇਰੇ ਟੂਟੀ ਜਿਹੜੀ ਛੱਡ ਸਕਦੇ ਹਾਂ। ਤੇ ਆਪਾਂ ਦੋਨੇ ਸਿੰਕਾਂ ਦੇ ਵਿੱਚ ਅੱਧਾ ਅੱਧਾ ਕਰਕੇ ਪਾਵਾਂਗੇ। ਅੱਧਾ ਆਪਾਂ ਇਹਦੇ ਵਿੱਚ ਪਾਵਾਂਗੇ। ਇਹ ਸਿੰਕ ਦਾ ਵੀ ਆਪਾਂ ਨੂੰ ਧਿਆਨ ਰੱਖਣਾ ਚਾਹੀਦਾ, ਕੀੜੇ ਮਕੌੜੇ ਜਿਹੜੇ ਰਾਤ ਨੂੰ ਬਹੁਤ ਜ਼ਿਆਦਾ ਨਿਕਲਦੇ ਨੇ, ਕੋਕਰੋਚ ਵਗੈਰਾ, ਤੇ ਆਉਂਦੇ ਆਪਣੀ ਰਸੋਈ ਦੇ ਵਿੱਚ ਜਿਹੜਾ ਗੰਦ ਪਾ ਦਿੰਦੇ ਨੇ। ਤੇ ਇਸ ਤਰ੍ਹਾਂ ਹਫ਼ਤੇ ਦੇ ਵਿੱਚ ਤੁਸੀਂ ਜ਼ਰੂਰ ਕਰੋ ਦੋ ਵਾਰੀ, ਤੇ ਆਪਾਂ ਨੂੰ ਜਿੰਨੇ ਚਿਰ ਬਰਸਾਤ ਦੇ ਮੌਸਮ ਨੂੰ ਜ਼ਰੂਰ ਕਰਨਾ ਚਾਹੀਦਾ। ਆਪਾਂ ਦੋਨਾਂ ਸਿੰਕਾਂ ਦੇ ਵਿੱਚ ਅੱਧਾ ਅੱਧਾ ਕੱਪ ਆ ਜਿਹੜਾ ਪਾਤਾ। ਲਓ ਜੀ, ਤੇ ਆਪਾਂ ਦੋਨੇ ਸਾਈਡ ਤੇ ਪਾਤਾ ਇਹ, ਇੱਧਰਲੇ ਸਿੰਕ 'ਚ ਵੀ, ਉੱਧਰਲੇ ਸਿੰਕ 'ਚ ਵੀ। ਤੇ ਇਸ ਤਰ੍ਹਾਂ ਆਪਣੀ ਕਿਚਨ ਦਾ ਜਿਹੜਾ ਧਿਆਨ ਰੱਖਣਾ ਚਾਹੀਦਾ, ਕਿਉਂਕਿ ਇਹ ਜੀਵ ਜੰਤੂ ਆ ਜਿਹੜੇ ਆਪਣੇ ਕੋਕਰੋਚ ਵਗੈਰਾ ਰਾਤ ਨੂੰ ਆਉਂਦੇ ਨੇ ਤੇ ਆਪਣੀ ਕਿਚਨ ਵਗੈਰਾ 'ਚ ਗੰਦ ਬਹੁਤ ਜ਼ਿਆਦਾ ਪਾ ਕੇ ਜਾਂਦੇ ਨੇ। ਤੇ ਬਰਸਾਤ ਦੇ ਮੌਸਮ ਵਿੱਚ ਇਹਨਾਂ ਗੱਲਾਂ ਦਾ ਜ਼ਰੂਰ ਧਿਆਨ ਰੱਖਣਾ ਚਾਹੀਦਾ। ਤੇ ਆਪਾਂ ਦੋਨੇ ਸਿੰਕਾਂ ਦੇ ਵਿੱਚ ਪਾਤਾ। ਤੇ ਇਸ ਤਰੀਕੇ ਨਾਲ ਤੁਸੀਂ ਵੀ ਹਫ਼ਤੇ ਦੇ ਵਿੱਚ ਇੱਕ ਵਾਰ ਤਾਂ ਜ਼ਰੂਰ ਕਰਿਆ ਕਰੋ। ਤੇ ਵੀਡੀਓ ਵਧੀਆ ਲੱਗਦੀ ਨੂੰ ਲਾਈਕ, ਸ਼ੇਅਰ, ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ। ਸਤਿ ਸ੍ਰੀ ਅਕਾਲ।